ਅਨਾਰ ਦੇ ਛਿਲਕੇ ਆ, ਉਹ ਲੋਕੀ ਸੁੱਟ ਦਿੰਦੇ ਆ। ਲੋਕਾਂ ਨੂੰ ਕਈ ਵਾਰ ਲੋਕਾਂ ਨੂੰ ਸੰਤਰੇ ਦੇ ਛਿਲਕਿਆਂ ਦਾ ਤਾਂ ਪਤਾ, ਅਨਾਰ ਦੇ ਛਿਲਕਿਆਂ ਦਾ ਨਹੀਂ ਪਤਾ, ਬਹੁਤ ਰੇਅਰ ਲੋਕਾਂ ਨੂੰ ਪਤਾ।
ਸਾਨੂੰ।
ਹਾਂ, ਅਨਾਰ ਦੇ ਜਿਹੜੇ ਛਿਲਕੇ ਆ ਨਾ, ਇਹ ਜਿਵੇਂ ਅੱਡੀਆਂ ਫਟਦੀਆਂ ਨੇ ਥੱਲਿਓ, ਸਾਡੇ ਲਿਪਸ ਫਟਦੇ ਆ, ਕਈਆਂ ਦੇ ਲਿਪਸ ਬਹੁਤ ਕਾਲੇ ਹੋ ਜਾਂਦੇ ਆ, ਕਈਆਂ ਦੇ ਸਿਗਰਟਾਂ ਪੀ ਪੀ ਕੇ ਹੋ ਜਾਂਦੇ ਆ, ਕਈਆਂ ਦੇ ਧੁੱਪ 'ਚ ਫਿਰ ਕੇ ਹੋ ਜਾਂਦੇ ਆ, ਕਈਆਂ ਦੇ ਵੈਸੇ ਜਮਾਂਦਰੂ ਵੀ ਹੁੰਦੇ ਆ। ਜਿਹੜੇ ਤਾਂ ਜਮਾਂਦਰੂ ਆ ਉਹਦਾ ਤਾਂ ਕੋਈ ਇਲਾਜ ਨਹੀਂ, ਉਹਦਾ ਤਾਂ ਇਲਾਜ ਰੱਬ ਕੋਲ ਹੀ ਆ। ਪਰ ਜਿਹੜੇ ਮਤਲਬ ਕਿ ਸਿਗਰਟਾਂ ਪੀ ਪੀ ਕੇ, ਸਿਗਰਟ ਪੀ ਪੀ ਕੇ ਜਾਂ ਹੋਰ ਕਈ ਇਹੋ ਜਿਹੇ ਕੰਮ ਕਰਦੇ ਆ ਪੁੱਠੇ, ਉਹਨਾਂ ਦੇ ਬੁੱਲ ਕਾਲੇ ਹੋ ਜਾਂਦੇ ਆ। ਉਹਦੇ ਵਾਸਤੇ ਅਨਾਰ ਦਾ ਜਿਹੜਾ ਛਿਲਕਾ, ਉਹਨੂੰ ਉੱਦਾਂ ਹੀ ਜਿਵੇਂ ਤਾਜ਼ਾ ਤਾਜ਼ਾ ਛਿਲਕਾ, ਉਹਨੂੰ ਚੰਗੀ ਤਰ੍ਹਾਂ ਕੁੱਟ ਕੇ ਉਹਦੀ ਚਟਣੀ ਜਿਹੀ ਬਣਾ ਕੇ ਰਗੜੋ ਉਹਨੂੰ, ਕਿਆ ਕਮਾਲ ਦੇ ਉਹਦੇ ਰਿਜ਼ਲਟ ਆਉਂਦੇ ਆ। ਅਸੀਂ 100% ਰਿਜ਼ਲਟ ਲਏ ਆ। ਮਤਲਬ ਇੱਕ ਵਾਰੀ ਇੱਕ ਕੈਂਪ ਲੱਗਿਆ ਹੋਇਆ ਸੀ, ਉਹ 'ਚ ਮੈਂ ਉਹੀ ਦੱਸਿਆ ਲੇਡੀਜ਼ ਨੂੰ ਜਿਹੜੀਆਂ ਕਲੋਨੀਆਂ 'ਚ ਹੁੰਦੇ ਆ ਨਾ। ਹੁਣ ਦੇਖੋ ਕਲੋਨੀਆਂ ਦੇ ਵਿੱਚ ਹੈ ਕੀ ਆ, ਉਹ ਮੈਂ ਦੱਸਦਾ ਆਇਆ, ਕਹਿੰਦੇ ਗੋਇਲ ਸਾਹਿਬ ਇਹਦਾ ਮਤਲਬ ਫਿਰ ਪਹਿਲਾਂ ਤਾਂ 500 ਦੇ ਅਨਾਰ ਲਿਆਈਏ, ਫਿਰ ਛਿਲਕਾ ਲਈਏ। ਮੈਂ ਕਿਹਾ ਗੱਲ ਤਾਂ ਤੁਹਾਡੀ ਦਰੁਸਤ ਹੈ, ਮੈਂ ਤਾਂ ਤੁਹਾਨੂੰ ਹੋਰ ਹੀ ਨਵੇਂ ਕੰਮ ਲਾਤਾ ਹੈ ਨਾ। ਤੇ ਫਿਰ ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਜਿਹੜੀ ਅਨਾਰ ਦੀ ਰੇਹੜੀ ਹੁੰਦੀ ਹੈ ਜੂਸ ਵਾਲੀ, ਉਹ ਤੋਂ ਜਾ ਕੇ ਛਿਲਕੇ ਲੈ ਕੇ ਆਓ ਤੁਸੀਂ, ਉਹਨੂੰ ਕਿਸੇ ਦੀ ਡਿਊਟੀ ਲਾਓ, ਉਹਨੂੰ ਕਹਿ ਲੈ ਵੀ 50 ਰੁਪਏ ਸਾਨੂੰ ਖਾਸੇ ਸਾਰੇ ਦੇ ਦੇ, ਮੈਂ ਕਿਹਾ ਉਹਦੇ 'ਚ ਤੁਹਾਡਾ ਇਹ ਵੀ ਸਰ ਜੂਗਾ। ਤੇ ਉਹਨਾਂ ਨੂੰ ਫਿਰ ਸਮਝ ਆਈ ਵੀ ਗੋਇਲ ਸਾਹਿਬ ਇਕੱਲੇ ਨੁਸਖੇ ਨਹੀਂ ਦੱਸਦੇ, ਨਾਲ ਸਮਾਧਾਨ ਵੀ ਦੱਸਦੇ।
ਸਮਾਧਾਨ ਵੀ ਦੱਸਦੇ।